ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਣਕ ਬਾਰੇ। ਹਾਂਜੀ, ਜੋ ਤੁਸੀਂ ਇਹ ਫਸਲ ਦੇਖ ਰਹੇ ਹੋ, ਅਮਰੀਕਾ ਦੇ ਕੋਲੋਰਾਡੋ ਸਟੇਟ ਦੇ ਵਿੱਚ ਇਹ ਫਸਲ ਕਣਕ ਲੱਗੀ ਹੋਈ ਆ। ਇਸ ਨੂੰ ਡਰਾਈ ਲੈਂਡ wheat ਕਹਿੰਦੇ ਨੇ, ਕਿਉਂਕਿ ਇਹ ਸਟੇਟ ਦੇ ਵਿੱਚ ਪਾਣੀ ਦੀ ਬਹੁਤ ਕਮੀ ਆ। ਇਸ ਨੂੰ ਸੈਮੀ ਐਰਿਡ ਰੀਜਨ ਵੀ ਕਹਿੰਦੇ ਨੇ। ਸੋ ਤੁਹਾਡਾ ਸਵਾਲ ਹੋਊਗਾ ਵੀ ਫਿਰ ਇਹ ਕਣਕ ਹੁੰਦੀ ਕਿਵੇਂ ਆ? ਇਹ ਜਿਹੜੀ ਵੈਰਾਈਟੀ ਲੱਗੀ ਹੋਈ ਆ, ਇਹ ਡਰਾਈ ਲੈਂਡ wheat ਲੱਗੀ ਹੋਈ ਆ। ਇਹ ਹਾਰਡ ਰੈੱਡ ਵਿੰਟਰ wheat ਵੀ ਇਹਨੂੰ ਕਹਿ ਦਿੰਦੇ ਨੇ। ਇਹਨੂੰ ਜਿਹੜਾ ਪਾਣੀ ਆ ਉਹ ਬਹੁਤ ਹੀ ਘੱਟ ਚਾਹੀਦਾ ਹੁੰਦਾ। ਇਹ ਮੌਸਮੀ ਪਾਣੀ ਦੇ ਉੱਤੇ ਹੀ ਡਿਪੈਂਡ ਕਰਦੀ ਆ, ਮੀਂਹ ਦੇ ਪਾਣੀ ਦੇ ਉੱਤੇ ਹੀ। ਅਤੇ ਇਹਦਾ ਕੱਦ ਬਹੁਤ ਘੱਟ ਹੁੰਦਾ। ਅਤੇ ਤੁਸੀਂ ਦੇਖਿਓ, ਤੁਹਾਨੂੰ ਮੈਂ ਦਾਣੇ ਵੀ ਦਿਖਾਉਣਾ। ਇਹਦਾ ਕੋਈ ਦਾਣਾ ਮੋਟਾ ਦਾਣਾ ਨਹੀਂ ਹੁੰਦਾ, ਹਲਕਾ ਦਾਣਾ ਹੀ ਹੁੰਦਾ। ਬੇਸਿਕਲੀ ਇਹ ਬਾਅਦ ਦੇ ਵਿੱਚ ਬ੍ਰੈਡ ਵਗੈਰਾ ਬਣਾਉਣ ਦੇ ਵਿੱਚ ਕੰਮ ਆਉਂਦੀ ਆ। ਅਤੇ ਜਿਹੜਾ ਇਹਦਾ ਮਲਚ ਹੁੰਦਾ, ਇਹ ਉਹਨੂੰ ਵੀ ਨਹੀਂ ਛੱਡਦੇ। ਉਹਦੀ ਵੀ ਇਹ ਬੇਲਾਂ ਬਣਾ ਕੇ ਉਹਨੂੰ ਵੀ ਇਹ ਜਿਹੜਾ ਸਟਰਾ ਹੁੰਦਾ ਇਹਦਾ, ਉਹਨੂੰ ਵੀ ਇਹ ਯੂਜ਼ ਕਰਦੇ ਨੇ, ਜਿਵੇਂ ਸੋਇਲ ਇਰੋਜ਼ਨ ਲਈ ਹੈ ਨਾ, ਜਾਂ ਸੋਇਲ ਟੈਂਪਰੇਚਰ ਰੈਗੂਲੇਟ ਕਰਨ ਵਾਸਤੇ, ਜਾਂ ਸੋਇਲ ਦਾ ਸਟਰਕਚਰ ਇੰਪਰੂਵ ਕਰਨ ਵਾਸਤੇ। ਉਹਨੂੰ ਮਿੱਟੀ ਦੇ ਵਿੱਚ ਮਿਲਾ ਦਿੰਦੇ ਨੇ ਨਾ ਵੀ ਤਾਂ ਕਿ ਵੱਧ ਸਕੇ। ਅਤੇ ਆਓ ਦੇਖਦੇ ਹਾਂ, ਆਹ ਹੈਗੀ ਹੈ ਜਿਹੜੀ ਆਪਣੀ ਮਸ਼ੀਨ ਹੁੰਦੀ ਹੈ ਇੰਡੀਆ ਦੇ ਵਿੱਚ ਕੰਬਾਈਨ, ਅਤੇ ਉਸੇ ਤਰ੍ਹਾਂ ਦੀ ਸੇਮ ਮਸ਼ੀਨ ਆ। ਥੋੜ੍ਹੀ ਪਾਵਰ ਇਹਦੀ ਵੱਡੀ ਆ ਤਾਂ ਕਿ ਏਰੀਆ ਇਹ ਵੱਧ ਕਵਰ ਕਰ ਸਕੇ। ਅਤੇ ਪਿੱਛੇ ਟਰਾਲੀ ਦੇ ਥਾਂ 'ਤੇ ਇਹ ਵੱਡਾ ਟ੍ਰੇਲਰ ਯੂਜ਼ ਕਰਦੇ ਨੇ ਤਾਂ ਕਿ ਜਿਹੜੇ ਸਾਰੇ ਦਾਣੇ ਹੈ ਨਾ ਉਹਦੇ ਵਿੱਚ ਸਟੋਰ ਹੋ ਜਾਣ ਅਤੇ ਇਹਨਾਂ ਨੂੰ ਈਜ਼ੀ ਹੋ ਜਾਵੇ ਹੈ ਨਾ ਖੇਤ ਦੇ ਵਿੱਚੋਂ ਕੱਢਣਾ ਕਰਨਾ। ਅਤੇ ਇਹ ਵੱਧ ਵੇਟ ਲੈ ਕੇ ਜਾਂਦਾ ਹੈ ਨਾ ਟਰਾਲੀ ਨਾਲੋਂ। ਆਜੋ ਆਪਾਂ ਇਹਦੇ ਅੰਦਰ ਦੇਖਦੇ ਹਾਂ ਵੀ ਅਸੀਂ ਅੰਦਰ ਕਿਸ ਹਿਸਾਬ ਦਾ ਸਿਸਟਮ ਲੱਗਿਆ ਹੋਇਆ। ਅਤੇ ਇੱਕ ਹੋਰ ਗੱਲ, ਤੁਸੀਂ ਦੇਖ ਰਹੇ ਹੋਵੋਗੇ ਸਾਈਡ 'ਤੇ ਉਹ ਆਪਣਾ ਹੌਪਰ ਲੱਗਿਆ ਹੋਇਆ, ਆਪਾਂ ਜਿੱਥੋਂ ਨਾ ਦਾਣੇ ਕੱਢ ਵੀ ਸਕਦੇ ਹਾਂ। ਆਪਾਂ ਨੂੰ ਸਪੈਸ਼ਲ ਟਰਾਲੀ ਵਾਂਗੂ ਅਨਲੋਡ ਕਰਨ ਦੀ ਲੋੜ ਨਹੀਂ ਹੈਗੀ। ਅਤੇ ਉਸ ਹਿਸਾਬ ਦਾ ਹੀ ਅੰਦਰ ਇਹਦੇ ਸਿਸਟਮ ਆ ਵੀ ਜਿਹੜੇ ਦਾਣੇ ਆ ਉਹ ਛਾਂਟੀ ਹੋ ਕੇ ਜਾਣ। ਤੁਸੀਂ ਦੇਖ ਰਹੇ ਹੋ ਪੂਰੀਆਂ ਜਾਲੀਆਂ ਲੱਗੀਆਂ ਹੋਈਆਂ ਨੇ ਸਾਰੀਆਂ, ਅਤੇ ਇਹ ਓਵਰਲੋਡ ਵੀ ਨਹੀਂ ਹੁੰਦਾ ਹੈਗਾ। ਅਤੇ ਇਹ ਸਿਸਟਮ ਆ ਜਿਹੜਾ ਹਿੱਲਦਾ, ਜੇ ਓਵਰਲੋਡ ਹੋ ਜਾਵੇ ਉਹਨੂੰ ਬੈਲੈਂਸ ਹੋ ਜਾਂਦਾ, ਮਤਲਬ ਦੂਜੇ ਬੰਦੇ ਦੀ ਉੱਪਰ ਕਹੀ ਚੜ੍ਹ ਕੇ ਇਹਨੂੰ ਬੈਲੈਂਸ ਕਰਨ ਦੀ ਲੋੜ ਨਹੀਂ ਹੈਗੀ। ਅਤੇ ਇਸ ਤੋਂ ਇਲਾਵਾ ਮਸ਼ੀਨ ਦੇ ਮਗਰ ਜਿਹੜਾ ਆਹ ਸਿਸਟਮ ਤੁਸੀਂ ਦੇਖ ਰਹੇ ਹੋ, ਆਪਣੇ ਇੰਡੀਆ ਵੀ ਇਹ ਅੱਜ ਕੱਲ੍ਹ ਸਾਰੇ ਕੰਬਾਈਨਾਂ ਦੇ ਪਿੱਛੇ ਲਾਜ਼ਮੀ ਕੀਤਾ ਹੀ ਹੋਇਆ। ਇਹਨੂੰ ਐਸ ਐਮ ਐਸ ਕਹਿ ਦਿੰਦੇ ਨੇ ਜਾਂ ਚੌਪਰ ਕਹਿ ਦਿੰਦੇ ਨੇ। ਇਹ ਉਵੇਂ ਹੀ ਆਪਣੇ ਇੰਡੀਆ ਦੇ ਹਿਸਾਬ ਵਾਂਗੂ ਹੀ ਸਿਸਟਮ ਉਰੇ ਇਹ ਕੰਮ ਕਰਦਾ। ਇਹ ਜਿਹੜਾ ਮਲਚ ਨੂੰ ਉਹਨੂੰ ਖਿੰਡਾ ਖਿੰਡਾ ਕੇ ਸਿੱਟੀ ਜਾਂਦਾ। ਇਸ ਤੋਂ ਬਾਅਦ ਬੇਲਰ ਆਉਂਦਾ। ਬੇਲਰ ਜਿਵੇਂ ਦੋ ਤਰ੍ਹਾਂ ਦੇ ਹੁੰਦੇ ਨੇ, ਸਕੁਏਅਰ ਬੇਲਰ ਅਤੇ ਰਾਊਂਡ ਬੇਲਰ ਹੁੰਦਾ। ਆਹ ਖੇਤ ਦੇ ਵਿੱਚ ਇਹਨਾਂ ਨੇ ਰਾਊਂਡ ਬੇਲਰ ਯੂਜ਼ ਕੀਤਾ ਹੋਇਆ ਅਤੇ ਉਹਦੀਆਂ ਬੇਲਾਂ ਬਣਾ ਬਣਾ ਕੇ ਬਾਅਦ ਦੇ ਵਿੱਚ ਗੱਠਾਂ ਬਣਾ ਬਣਾ ਕੇ ਰੱਖੀਆਂ ਹੋਈਆਂ ਨੇ। ਅਤੇ ਤੁਸੀਂ ਗੱਠਾਂ ਦੇਖੋ। ਇਸ ਤੋਂ ਬਾਅਦ ਤੁਹਾਨੂੰ ਮੈਂ ਲੈ ਕੇ ਜਾਂਦਾ ਇੱਕ ਹੋਰ ਫਾਰਮਰ ਕੋਲ ਅਤੇ ਉਹਦੀਆਂ ਮਸ਼ੀਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਆ ਜਾਓ ਅਤੇ ਆਹ ਦੇਖੋ। ਹਾਂਜੀ, ਇਸ ਫਾਰਮਰ ਦਾ ਨਾਮ ਹੈਗਾ ਜੇਡੀ ਅਤੇ ਇਸ ਟਾਈਮ ਮੈਂ ਇਹਦੇ ਨਾਲ ਕੰਮ ਵੀ ਕਰ ਰਿਹਾ। ਬਹੁਤ ਹੀ ਚੰਗਾ ਇਨਸਾਨ ਆ ਅਤੇ ਇਸ ਕੋਲ ਦੋ ਮਸ਼ੀਨਾਂ ਨੇ।
ਇਹ ਹੈਗੀ ਆ ਜੌਨ ਡੀਅਰ ਕੰਪਨੀ ਦੀ। ਇੱਕ ਹੋਰ ਮਸ਼ੀਨ ਆ, ਉਹ ਹੈਗੀ ਆ ਜੈਗੁਆਰ ਦੀ। ਅਤੇ ਮੈਂ ਤੁਹਾਨੂੰ ਦੱਸੂੰਗਾ ਵੀ ਇਹ ਮਸ਼ੀਨਾਂ ਕਿਸ ਦੇ ਕੰਮ ਆਉਂਦੀਆਂ ਨੇ। ਇਸ ਤੋਂ ਪਹਿਲਾਂ ਆਹ ਇੱਕ ਅੱਗੇ ਫੋਕ ਲਿਫਟ ਆ ਗਈ, ਇਹਨੂੰ ਕਹਿੰਦੇ ਨੇ ਕਾਊਂਟਰ ਬੈਲੈਂਸ ਫੋਕ ਲਿਫਟ। ਇਹ ਮਾੜਾ ਮੋਟਾ ਸਮਾਨ ਇੱਧਰ ਉੱਧਰ ਲੈ ਕੇ ਜਾਣ ਦੇ ਕੰਮ ਆਉਂਦੀ ਆ। ਅਤੇ ਆਹ ਮਸ਼ੀਨ ਖੜ੍ਹੀ ਆ, ਇਹ ਹੈਗੀ ਆ ਜੈਗੁਆਰ ਕੰਪਨੀ ਦੀ ਅਤੇ ਇਹਨੂੰ ਕਹਿੰਦੇ ਨੇ ਫੋਰੇਜ ਹਾਰਵੈਸਟਰ। ਅਤੇ ਜਿਹੜੇ ਇਹਦੇ ਅੱਗੇ ਹੈੱਡ ਲੱਗਿਆ ਹੋਇਆ, ਇਹਨੂੰ ਕਹਿੰਦੇ ਨੇ ਕਾਰਨ ਹੈਡਰ ਅਟੈਚਮੈਂਟ। ਇਹ ਅਲੱਗ ਤੋਂ ਖਰੀਦਣਾ ਪੈਂਦਾ। ਅਤੇ ਜਿਹੜੀ ਪਹਿਲੀ ਮਸ਼ੀਨ ਆ, ਉਹਦੀ ਵੈਲਿਊ ਹੈਗੀ ਆ ਦੋ ਕੁ ਮਿਲੀਅਨ ਦੇ ਅਰਾਊਂਡ। ਜਿਹੜੀ ਪਿਛਲੀ ਮਸ਼ੀਨ ਤੁਸੀਂ ਦੇਖ ਰਹੇ ਹੋ, ਉਹ ਹੈਗੀ ਆ ਜੌਨ ਡੀਅਰ ਦੀ, ਉਹਦੀ ਵੈਲਿਊ ਹੈਗੀ ਆ ਤਿੰਨ ਕੁ ਮਿਲੀਅਨ ਦੇ ਅਰਾਊਂਡ। ਅਤੇ ਮੈਂ ਇਹਨੂੰ ਕਿਹਾ ਵੀ ਮੈਂ ਸਾਨੂੰ ਅੰਦਰੋਂ ਵੀ ਮਾੜਾ ਜਿਹਾ ਦੱਸੀ ਵੀ ਕੀ ਹਿਸਾਬ ਕਿਤਾਬ ਆ। ਅਤੇ ਜਿਹੜੀ ਸਾਨੂੰ ਅੰਦਰ ਲੈ ਕੇ ਗਿਆ ਅਤੇ ਉਹਨੇ ਦੱਸਿਆ ਵੀ ਇਹਦਾ ਜਿਹੜਾ ਫੰਕਸ਼ਨ ਆ ਮੋਸਟਲੀ ਕੰਪਿਊਟਰ ਬੇਸਡ ਆ, ਅਤੇ ਬਾਹਰ ਖੜ੍ਹਾ ਖੜ੍ਹਾ ਵੀ ਮੈਂ ਇਹਨੂੰ ਕੰਟਰੋਲ ਕਰ ਸਕਦਾ ਵੀ ਇੱਕ ਵਾਰੀ ਲਾਈਨਾਂ ਅਤੇ ਜਿਹੜਾ ਫੀਲਡ ਆ, ਕਿੰਨਾ ਏਰੀਆ ਉਹਦੇ ਸਿਸਟਮ ਦੇ ਵਿੱਚ ਪਾ ਦੇਣਾ ਵੀ ਇੰਨਾ ਕੱਟਣਾ। ਉਹ ਤੋਂ ਬਾਅਦ ਮਿਊਜਿਕ ਸਿਸਟਮ ਤੱਕ ਵੀ ਇਹ ਅੰਦਰੋਂ ਕੰਟਰੋਲ ਕਰ ਸਕਦਾ। ਅਤੇ ਮੈਂ ਕਿਹਾ ਠੀਕ ਆ। ਅਤੇ ਹੁਣ ਇਹ ਸਮਝਾ ਰਿਹਾ ਸੀਗਾ ਵੀ ਤੁਸੀਂ ਐਵੇਂ ਐਵੇਂ ਇਹਨੂੰ ਕੰਟਰੋਲ ਕਰ ਸਕਦੇ ਹੋ ਅਤੇ ਇਹਦੇ ਵਿੱਚ ਆਹ ਫੀਚਰ ਨੇ, ਇਹਦੇ ਆਸੇ ਪਾਸੇ ਸਾਰੇ ਸੈਂਸਰ ਲੱਗੇ ਹੋਏ ਨੇ। ਅਤੇ ਜਿਹੜਾ ਇਹਦਾ ਇਕੱਲਾ ਅਗਲਾ ਹੈੱਡ ਆ ਵੀ ਉਹ ਇੱਕ ਮਿਲੀਅਨ ਦਾ ਹੈੱਡ ਹੈੱਡ ਆ, ਬਾਕੀ ਦੋ ਢਾਈ ਮਿਲੀਅਨ ਦੀ ਮਸ਼ੀਨ ਮਸ਼ੀਨ ਆ। ਅਤੇ ਪੂਰਾ ਜੁਗਾੜ ਇਹ ਹੈਗਾ ਮਤਲਬ ਸਾਢੇ ਕੁ ਤਿੰਨ ਚਾਰ ਚਾਰ ਕੁ ਮਿਲੀਅਨ ਦੇ ਅਰਾਊਂਡ ਪੈਂਦਾ। ਅਤੇ ਗੱਲ ਕਰਦੇ ਕਰਦੇ ਮੇਰੀ ਨਿਗਾਹ ਇੱਕ ਟਰੈਕਟਰ 'ਤੇ ਪਈ, ਬਾਹਰ ਖੜ੍ਹਾ ਸੀਗਾ ਅਤੇ ਮੈਂ ਮਿਣਿਆ ਨਹੀਂ ਹੈਗਾ ਵੀ ਕਿੰਨੇ ਫੁੱਟ ਲੰਬਾ ਹਲ ਪਾਇਆ ਹੋਇਆ ਪਿੱਛੇ, ਪਰ ਇਹਨੂੰ ਜਿਵੇਂ ਪਲੋਰ ਜਾਂ ਕਲਟੀਵੇਟਰ ਕਹਿ ਦਿੰਦੇ ਨੇ। ਅਤੇ ਮੈਂ ਕਿਹਾ ਚੱਲ ਇਹਦੀ ਵੀਡੀਓ ਵੀ ਨਾਲ ਬਣਾ ਲੈਂਦੇ ਹਾਂ। ਅਤੇ ਵੈਸੇ ਇਹ ਸਾਨੂੰ ਦਿਖਾਉਣ ਲੈ ਕੇ ਜਾ ਰਿਹਾ ਸੀਗਾ ਆਪਣੇ ਮੱਝਾਂ ਵਾਲਾ ਸੈਕਸ਼ਨ, ਜਿੱਥੇ ਜਿਹੜਾ ਸਾਰਾ ਇਹ ਅਚਾਰ ਬਣਾ ਕੇ ਮੱਝਾਂ ਨੂੰ ਪਾਉਂਦੇ ਨੇ, ਅਤੇ ਉਹ ਸੈਕਸ਼ਨ ਵੱਲ ਅਸੀਂ ਚੱਲੇ ਸੀ। ਚਲੋ ਠੀਕ ਆ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।